ਪੁੱਤ ਲੈ ਫਿਰ ਬਾਬੇ ਤੈਨੂੰ।
ਜਕਾਰਾ ਉੱਚਾ ਪਹਾੜਾਂ ਵਾਲੇ ਦਾ।
ਬੋਲ ਸੱਚੇ ਦਰਬਾਰ
ਕੀ ਜੈ।
ਤੁਸੀਂ ਵਿੱਚ ਬੈਠੇ ਹੋਏ।
ਅਸੀਂ ਵੀ ਜਾਵਾਂਗੇ। ਹਾਂ।
ਕਿਉਂ ਅਸੀਂ ਨਹੀਂ ਮੱਥਾ ਟੇਕ ਕੇ ਆਉਣਾ ਹਨੀਮੂਨ ਤੇ?
ਬਾਰੇ ਨਿਕਲੋ।
ਮੈਂ ਬਾਈ, ਮੈਂ ਤਾਂ ਨਾਲ ਜਾਊਂਗਾ।
ਓਏ ਕਾਫੀ ਹੱਦ ਹੋ ਗਈ ਯਾਰ, ਅਸੀਂ ਨਹੀਂ ਮੱਥਾ ਟੇਕਣਾ।
ਮੈਂ ਤੈਨੂੰ ਨਿਕਲ ਬਾਰੇ ਓਏ। ਇੱਥੇ ਬਰਾਤੀਆਂ ਵਾਂਗੂ ਬਹਿ ਕੇ ਜੱਜ ਕੇ।
ਕਿਉਂ?
ਜਾਂ ਤਾਂ ਮੈਂ ਆਪਦਾ ਹਨੀਮੂਨ ਤੇ ਰਹਾਂਗਾ।
ਫਿਰ ਅਸੀਂ ਵੀ ਵਗ
ਅਸੀਂ ਨਹੀਂ ਜਾਣਾਗਾ। ਹੋ ਗਈ।
ਬਸ ਤਿੰਨ ਮਰੂ ਰੱਖ ਲੈ ਮੇਰੇ ਸਾਲ ਦੇ ਲੰਗੜਾ ਆ।
ਮੇਰੀ ਮੰਨਦਾ ਹੈ, ਮੇਰੀ ਗੱਲ ਸੁਣ ਪੁੱਤ, ਕਾ ਵੱਡੇ ਨਹੀਂ ਹੁੰਦੇ। ਦੇਖ ਤੇਰਾ ਸਿਆਣੇ ਬਿਆਣੇ, ਅਸੀਂ ਤੇਰੇ ਨਾਲ ਚੱਲਾਂਗੇ। ਪਹਾੜੀ ਦਾ ਕੰਮ ਹੈ, ਉੱਥੇ ਕੋਈ ਊਚ ਨੀਚ ਹੋ ਗਈ, ਕੌਣ ਜ਼ਿੰਮੇਵਾਰ ਹੈ?
ਓਏ ਯਾਰ, ਊਚ ਨੀਚ ਦਾ ਕਰਨ ਜਾਣਾ ਤੂੰ ਸਿੱਧੇ ਕਿਉਂ? ਤੁਸੀਂ ਕਰਨਾ ਕੀ ਆ ਯਾਰ?
ਅਸੀਂ
ਮੇਰੀ ਗੱਲ ਸੁਣ, ਤੂੰ ਹਜੇ ਤੱਕ ਕਿਤੇ ਨਹੀਂ ਪੁੱਤ ਗਿਆ ਇਹ ਜੇ ਤੀਰਥ ਸਥਾਨ ਤੇ, ਸਮਝ ਗਿਆ ਮੇਰੀ ਗੱਲ? ਮੈਂ ਤੇਰੇ ਨਾਲ ਜਾਂਦਾ ਰਹਿਣਾ।
ਓਏ ਕਰਨਾ ਕੀ ਆ ਯਾਰ, ਸਾਡੇ ਦੋ ਜਣਿਆਂ ਦੀ ਕੰਮ ਆਗਾ ਉਹ।
ਨਿਆਣਾ ਸੀ, ਸਿਆਣੇ, ਤੇਰੀ ਰਾਖੀ ਰੱਖਣੀ ਪਊਗੀ।
ਚੱਲ ਯਾਰ ਚੱਲ।
ਓਏ ਕੰਮੀ ਵਾਲਾ।
ਤੁਸੀਂ ਵਗ ਜਾਓ, ਤੁਸੀਂ ਵਗ ਜਾਓ।
ਕੰਮੀ ਵਾਲੇ ਨੂੰ।